ਹਾਂ, ਤੁਸੀਂ ਦੇਖ ਰਹੇ ਜੇ ਏਜੇ ਟੀਵੀ ਨਿਊਜ਼ ਚੈਨਲ ਤੇ ਮੈਂ ਸ਼ਰਨਜੀਤ ਬਿੱਟੂ। ਅ, ਦੇਖ ਰਹੇ ਹੋ ਤੁਸੀਂ, ਥੋੜਾ ਜਿਹਾ ਜਾਮ ਲੱਗਾ ਹੋਇਆ, ਲੇਕਿਨ ਇਹ ਜਾਮ ਕਿਉਂ ਲੱਗਾ ਤੁਹਾਨੂੰ ਦੱਸ ਦਈਏ ਵੀ ਇੱਥੇ ਬੱਲੂਕੀ ਰੋਡ ਦੇ ਉੱਤੇ ਸੜਕਾਂ ਦਾ ਜਿਹੜਾ ਨਿਰਮਾਣ ਬਿਲਕੁਲ ਇੱਕ ਸਾਲ ਤੋਂ ਇੰਨਾ ਕੁ ਬੁਰਾ ਆ ਕਿ ਇੱਥੋਂ ਬੰਦਾ ਅ, ਐਕਟਿਵਾ ਤੇ ਜਾਂ ਪੈਦਲ ਜਾਂ ਕਿਸੇ ਅ, ਗੱਡੀ ਤੇ ਲੰਘ ਨਹੀਂ ਸਕਦਾ। ਸੋ ਜੰਡੂ ਕਲੋਨੀ ਦੇ ਜਿਹੜੇ ਵਸਨੀਕ ਨੇ, ਵਾਸੀ ਨੇ, ਜਾਂ ਬੱਲੋਕੀ ਰੋਡ ਦੇ ਜਿੰਨੇ ਕਿ ਵਸਨੀਕ ਨੇ, ਉਹਨਾਂ ਨੇ ਇੱਕ ਟੈਂਪਰੇਰੀ ਅੱਜ ਧਰਨਾ ਲਾ
ਆਦਮੀ ਪਾਰਟੀ ਦੀ ਸਰਕਾਰ
ਮੁਰਦਾਬਾਦ। ਚਲੋ ਸਾਰੇ ਲਾਓ।
ਐਮਸੀਐਲ ਲੁਧਿਆਣਾ ਮੁਰਦਾਬਾਦ, ਕਾਰਪੋਰੇਸ਼ਨ ਲੁਧਿਆਣਾ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਐਮਸੀਐਲ ਕਾਰਪੋਰੇਸ਼ਨ ਲੁਧਿਆਣਾ
ਮੁਰਦਾਬਾਦ,
ਕਾਰਪੋਰੇਸ਼ਨ ਮੇਅਰ ਮੁਰਦਾਬਾਦ।
ਨਰੂਲਾ ਨਾਮ ਹੈ ਜੀ, ਜੰਡੂ ਇਨਕਲੇਵ 'ਚ ਮੈਂ ਰਹਿਣਾ ਜੀ, ਜੰਡੂ ਇਨਕਲੇਵ 'ਚ ਮੈਂ ਰਹਿਣਾ ਜੀ। ਅਸੀਂ ਤਾਂ ਸਾਰੇ ਹੱਥ ਹੱਦਬੰਦੀ 'ਚ ਫਸ ਗਏ ਜੀ। ਜੇ ਸੰਗੋਵਾਲ ਸਾਹਿਬ ਕੋਲ ਚੱਲ ਜਾਏ, ਉਹ ਕਹਿੰਦੇ ਮੇਰਾ ਏਰੀਆ ਨਹੀਂ ਹੈ ਜੀ। ਗੋਗੀ ਸਾਹਿਬ ਕੋਲ ਚਲੇ ਗਏ, ਉਹ ਕਹਿੰਦੇ ਮੇਰਾ ਏਰੀਆ ਨਹੀਂ ਹੈ ਜੀ। ਕਾਰਪੋਰੇਸ਼ਨ ਕੋਲ ਚੱਲ ਜਾਂਦੇ ਆ, ਉਹ ਕਹਿੰਦੇ ਸਾਡਾ ਏਰੀਆ ਨਹੀਂ ਹੈ ਜੀ। ਐਦਾਂ ਹੀ ਜਿਹੜੇ ਮਰਜ਼ੀ ਡਿਪਾਰਟਮੈਂਟ ਕੋਲ ਚੱਲ ਜਾਈਏ, ਦੂਜੇ ਤੇ ਪੱਲਾ ਪਾ ਦਿੰਦੇ ਨੇ।
ਮਤਲਬ ਪੁਲਿਸ ਵਾਂਗ ਆਪਣੀਆਂ ਹੱਦਬੰਦੀਆਂ
ਹੱਦਬੰਦੀਆਂ ਹੀ ਕਢਾਈ ਜਾਂਦੇ ਨੇ ਜੀ, ਕੋਈ ਸੁਣਵਾਈ ਨਹੀਂ ਕਿਸੇ ਦੀ ਵੀ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਅਸੀਂ ਇਹੀ ਮੰਗ ਕਰਦੇ ਹਾਂ ਜੀ, ਇਹਨੂੰ ਜਲਦੀ ਜਲਦੀ ਸੁਧਾਰਿਆ ਜਾਵੇ, ਜਲਦੀ ਤੋਂ ਜਲਦੀ ਇਹਨੂੰ ਸੁਧਾਰਿਆ ਜਾਵੇ, ਲੋਕਾਂ ਦੀ ਪਰੇਸ਼ਾਨੀ ਦਾ ਹੱਲ ਕੀਤਾ ਜਾਵੇ। ਦੇਖੋ, ਛੋਟੇ ਛੋਟੇ ਬੱਚੇ ਸਵੇਰੇ ਸਕੂਲ ਜਾਂਦੇ ਆ, ਲੇਡੀਜ਼ ਜਾਂਦੀਆਂ, ਹਰ ਬੰਦੇ ਨੂੰ ਇੱਥੇ ਦਿੱਕਤ ਹੈ। ਐਕਟਿਵਾ ਨਹੀਂ ਚੱਲਦੇ। ਤੁਸੀਂ ਆਪ ਹੀ ਇੰਨੇ ਬੰਦੇ ਖੜੇ ਹੋ, ਸਾਰੇ ਪੱਤਰਕਾਰ, ਜਾ ਕੇ ਦੇਖੋ ਰੋਡ ਤੇ ਕੀ ਹਾਲ ਹੈ। ਤੁਸੀਂ ਆਪੇ ਹੀ ਕਹੋਗੇ, ਯਾਰ ਇਹ ਤਾਂ ਤੁਸੀਂ ਕਿੱਥੇ ਮਕਾਨ ਲੈ ਲਏ। ਅਸੀਂ ਪੱਕਾ ਅੱਜ ਤਾਂ ਅਸੀਂ ਇੱਥੇ ਖੜੇ ਆ, ਅਸੀਂ ਉਹ ਰੋਡ ਹੰਬੜਾ ਰੋਡ ਪੂਰੀ ਜਾਮ ਕਰਾਂਗੇ। ਅਸੀਂ ਅੱਜ ਇੰਟੀਮੇਟਲੀ ਇੱਥੇ ਖੜੇ ਆ, ਜਿਹੜੇ ਆ ਪੱਚੀ ਤੀਹ ਪੰਜਾਹ ਬੰਦੇ ਖੜੇ ਆ। ਅੱਗੋਂ ਤੋਂ ਅਸੀਂ ਘੱਟ ਤੋਂ ਘੱਟ ਦੋ ਸੌ ਬੰਦਾ, ਨਾਲ ਵਿੱਚੇ ਲੇਡੀਜ਼, ਅਸੀਂ ਪੂਰੀ ਦੋਨੋਂ ਹੰਬੜਾ ਰੋਡ ਜਾਮ ਕਰਾਂਗੇ। ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਖੁਦ ਹੋਏਗਾ।
ਪੜ੍ਹਦੇ ਉੱਧਰ ਰਹਿੰਦੇ ਆ, ਲੇਕਿਨ ਕੋਈ ਵੀ ਇਸ ਤਰਫ ਧਿਆਨ ਨਹੀਂ ਦਿੰਦਾ।
ਅਸੀਂ ਦੁਖੀ ਹੋ ਕੇ ਅੱਜ ਇਹ ਟੈਂਪਰੇਰੀ ਧਰਨਾ ਲਗਾਇਆ।
ਤੁਸੀਂ
ਮੇਰਾ ਨਾਮ ਵਿਨੈ ਗੋਇਲ ਹੈ ਔਰ ਅਸੀਂ ਮੈਂ- ਮੈਂ ਜੰਡੂ ਐਨਕਲੇਵ ਦੇ ਵਿੱਚ ਅ, ਕਮੇਟੀ ਦਾ ਮੈਂਬਰ ਹਾਂ ਔਰ ਅਸੀਂ ਇਹ ਦੁਖੀ ਹੋ ਕੇ ਅੱਜ ਇੱਕ ਟੈਂਪਰੇਰੀ ਧਰਨਾ ਲਗਾਇਆ। ਜੇ ਪ੍ਰਸ਼ਾਸਨ ਸਾਡੀ ਇੱਕ ਦੋ ਦਿਨ ਦੇ ਵਿੱਚ ਕੋਈ ਸੁਣਵਾਈ ਨਹੀਂ ਕਰਦਾ, ਅਸੀਂ ਇੱਥੇ ਪਰਮਾਨੈਂਟ ਜਾਮ ਲਗਾਵਾਂਗੇ, ਕੋਈ ਕੋਈ ਆਵਾਜਾਈ ਬਿਲਕੁਲ ਬੰਦ ਕਰਾਂਗੇ। ਅਸੀਂ ਦੁਖੀ ਹੋ ਕੇ ਇਹ ਗੱਲ ਕਹਿ ਰਹੇ ਹਾਂ।
ਇਸ ਪ੍ਰਸ਼ਾਸਨ ਦੇ ਕਿਸੇ ਕਮੇਟੀ ਨਾਲ ਗੱਲ ਹੋਈ, ਨਗਰ ਨਿਗਮ ਮੇਅਰ ਨਾਲ ਜਾਂ?
ਮੇਅਰ ਨਹੀਂ, ਸਾਡੀ ਸਾਡੀ ਗੱਲ ਹੋਈ ਸੀਗੀ ਜੀ ਪਹਿਲਾਂ ਗੋਗੀ ਜੀ ਨਾਲ ਗੱਲ ਹੋਈ ਸੀ, ਲੇਕਿਨ ਉਹ ਗੋਗੀ ਜੀ ਹੁਣ ਦੁਨੀਆ 'ਚ ਹੀ ਨਹੀਂ ਰਹੇ ਹੈਗੇ ਆ।
ਬੱਗਾ ਜੀ ਨਾਲ ਵੀ ਗੱਲ ਹੋਈ ਹੋਈ ਆ।
ਬੱਗਾ ਜੀ ਨਾਲ ਵੀ ਗੱਲ ਹੋਈ ਹੈ, ਲੇਕਿਨ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੈ। ਰੋਜ਼ ਅਖਬਾਰਾਂ 'ਚ ਖਬਰ ਆ ਰਹੀ ਹੈ, ਫੋਟੋਆਂ ਆ ਰਹੀਆਂ, ਸਭ ਕੁਝ ਆ ਰਹੀਆਂ। ਤੁਸੀਂ ਹੁਣ ਵੀ ਜਾ ਕੇ ਦੇਖੋ ਉਹਦਾ ਹਾਲ ਕੀ ਹੈ। ਤਲਾਬ ਬਣਾਇਆ ਪਿਆ ਵਾ, ਉਹਨਾਂ ਨੇ ਕੋਈ ਰੋਕ ਟੋਕ ਨਹੀਂ ਹੈਗੀ, ਕੋਈ ਉਹਨਾਂ ਦੀ ਰੋਕ ਦਾ ਨਹੀਂ ਥਾਮ ਕੀਤਾ ਵੀ ਪਾਣੀ ਕਿਉਂ ਆ ਰਿਹਾ ਬਾਹਰ ਕਿਸੇ ਦਾ ਵੀ।
ਅਸੀਂ ਤਾਂ ਹੱਦਬੰਦੀ 'ਚ ਫਸ ਗਏ।
ਪ੍ਰਸ਼ਾਸਨ ਸਾਡੀ ਇੱਕ ਦੋ ਦਿਨ ਦੇ ਵਿੱਚ ਕੋਈ ਸੁਣਵਾਈ ਨਹੀਂ ਕਰਦਾ, ਅਸੀਂ ਇੱਥੇ
ਅਸੀਂ ਜਾਮ ਲਗਾ ਦੇਣਾ, ਧਰਨਾ ਲਗਾ ਦੇਣਾ ਅਸੀਂ।
ਲਗਾਵਾਂਗੇ, ਕੋਈ ਕੋਈ ਆਵਾਜਾਈ ਬਿਲਕੁਲ ਬੰਦ ਕਰਾਂਗੇ, ਅਸੀਂ ਦੁਖੀ ਹੋ ਕੇ ਇਹ ਗੱਲ ਕਹਿ ਰਹੇ ਹਾਂ।
ਸੜਕ ਬਲੌਕ ਕਰ ਦੇਣੀ
ਪ੍ਰਸ਼ਾਸਨ ਤੇ ਕਿਸੇ ਕਮੇਟੀ ਨਾਲ ਗੱਲ ਹੋਈ, ਨਗਰ ਨਿਗਮ ਮੇਅਰ ਨਾਲ ਜਾਂ?
ਮੇਅਰ ਨਹੀਂ, ਸਾਡੀ ਸਾਡੀ ਗੱਲ ਹੋਈ ਸੀ ਗੋਗੀ ਜੀ ਨਾਲ ਗੱਲ ਹੋਈ ਸੀ, ਲੇਕਿਨ ਉਹ ਗੋਗੀ ਜੀ ਹੁਣ ਦੁਨੀਆ 'ਚ ਹੀ ਨਹੀਂ ਰਹੇ ਹੈਗੇ ਆ।
ਅਖਬਾਰਾਂ 'ਚ ਅਸੀਂ ਕਰਵਾਉਂਦੇ ਆ।
ਬੱਗਾ ਜੀ ਨਾਲ ਵੀ ਗੱਲ ਹੋਈ ਹੋਈ ਆ।
ਬੱਗਾ ਜੀ ਨਾਲ ਵੀ ਗੱਲ ਹੋਈ ਹੈ, ਲੇਕਿਨ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੈ। ਰੋਜ਼ ਅਖਬਾਰਾਂ 'ਚ ਖਬਰ ਆ ਰਹੀ ਹੈ, ਫੋਟੋਆਂ ਆ ਰਹੀਆਂ, ਸਭ ਕੁਝ ਆ ਰਹੀਆਂ। ਤੁਸੀਂ ਹੁਣ ਵੀ ਜਾ ਕੇ ਦੇਖੋ ਉਹਦਾ ਹਾਲ ਕੀ ਹੈ। ਤਲਾਬ ਬਣਾਇਆ ਪਿਆ ਵਾ, ਉਹਨਾਂ ਨੇ ਕੋਈ ਰੋਕ ਟੋਕ ਨਹੀਂ ਹੈਗੀ, ਕੋਈ ਉਹਨਾਂ ਦੀ ਰੋਕ ਦਾ ਨਹੀਂ ਥਾਮ ਕੀਤਾ ਵੀ ਪਾਣੀ ਕਿਉਂ ਆ ਰਿਹਾ ਬਾਹਰ ਕਿਸੇ ਦਾ ਵੀ।
ਅਸੀਂ ਤਾਂ ਹੱਦਬੰਦੀ 'ਚ ਫਸ ਗਏ।
ਅਸੀਂ ਵਾਰੀ ਤੁਸੀਂ ਉਹਦੀ ਮਰਜ਼ੀ ਬਣਾਈ
ਯਾਰ ਸਿੰਗਲ ਸਿੰਗਲ। ਅਸੀਂ ਸੜਕ ਜਾਮ ਇਸ ਕਰਕੇ ਕੀਤੀ ਹੈ ਕਿ ਜਿਹੜੀ ਇਹ ਸੜਕ ਜਾਂਦੀ ਹੈ ਬਾਏ ਲਾਡੋਵਾਲ ਹੋ ਕੇ ਡੈਰੀਆਂ ਦੀ ਜਿਹੜੀ ਸੜਕ ਹੈ, ਤੇ ਸੜਕ ਦਾ ਇੰਨਾ ਬੁਰਾ ਹਾਲ ਹੈ, ਨਿੱਤ ਨਵੇਂ ਰੋਜ਼ ਇੱਥੇ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਹੈ। ਬੱਚਿਆਂ ਦੀ ਵੈਨ ਨਿਕਲਦੀ ਹੈ, ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ, ਬੱਚੇ ਜਿਹੜੇ ਐਕਟਿਵਾ 'ਤੇ ਜਾਂਦੇ ਆ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ। ਕੱਲ੍ਹ ਪਰਸੋਂ ਦੀ ਗੱਲ ਹੈ ਕਿ ਇੱਕ ਗੱਡੀ ਫਸ ਗਈ, ਜਦੋਂ ਗੱਡੀ ਕੱਢਣ ਲੱਗੇ ਬੱਚੇ, ਉਹ ਬੱਚਾ ਗਿਰ ਗਿਆ, ਉਹਨਾਂ ਦੇ ਫ੍ਰੈਕਚਰ ਹੋ ਗਿਆ। ਸੋ ਇਸ ਸੜਕ ਦੀ ਦੁਰਦਸ਼ਾ ਇੰਨੀ ਖਰਾਬ ਹੈ, ਇੰਨੀ ਇਹਦੀ ਸੜਕ ਦੀ ਹਾਲਾਤ ਖਰਾਬ ਹੋਈ ਹੈ ਕਿ ਇੱਥੋਂ ਪੈਦਲ ਨਿਕਲਣਾ ਬਹੁਤ ਮੁਸ਼ਕਿਲ ਹੋਇਆ ਹੈ, ਗੱਡੀਆਂ ਤਾਂ ਬਹੁਤ ਦੂਰ ਦੀ ਗੱਲ ਹੈ। ਜੇ ਕਿਸੇ ਬੰਦੇ ਨੂੰ, ਮੈਂ ਤਾਂ ਇਹ ਕਹਿਣਾ ਚਾਹੁੰਦਾ, ਕਿਸੇ ਨੂੰ ਕੋਈ ਸਰਵਾਈਕਲ ਦੀ ਪ੍ਰੋਬਲਮ ਨਹੀਂ ਹੈ, ਕੋਈ ਪਿੱਠ ਦਰਦ ਦੀ ਪ੍ਰੋਬਲਮ ਨਹੀਂ ਹੈ, ਇੱਥੋਂ ਦੋ ਵਾਰੀ ਨਿਕਲ ਕੇ ਦੇਖ ਲਵੇ, ਉਹਨੂੰ ਸ਼ਰਤੀਆ ਪਿੱਠ ਦਰਦ ਦੀ ਪ੍ਰੋਬਲਮ ਵੀ ਹੋਏਗੀ ਔਰ ਉਹਨੂੰ ਸਰਵਾਈਕਲ ਵੀ ਹੋਏਗੀ। ਇਹ ਤਾਂ ਅਸੀਂ
ਕਿੰਨੀ ਕੁ ਦੇਰ ਤੋਂ ਇਹ ਰਸਤਾ ਇੱਦਾਂ ਹੀ ਆ?
ਇਹ ਤਕਰੀਬਨ ਪਿਛਲੇ ਸੱਤ ਅੱਠ ਮਹੀਨਿਆਂ ਤੋਂ ਐਸੇ ਚੱਲਿਆ ਆ ਰਿਹਾ ਹੈ। ਅਸੀਂ ਅਸੀਂ ਕਾਰਪੋਰੇਸ਼ਨ ਕਮਿਸ਼ਨ ਨੂੰ ਲੈਟਰਾਂ ਲਿਖੀਆਂ, ਕੁੰਭ ਕਲਾਂ ਹੈਲਥ ਅਫਸਰ ਨੂੰ ਲੈਟਰਾਂ ਲਿਖੀਆਂ, ਉਹ ਆਏ ਅਤੇ ਉਹਨਾਂ ਨੇ ਆ ਕੇ ਦੇਖਿਆ, ਇੱਕ ਫਾਰਮੈਲਿਟੀ ਸੇ ਕਿ ਉਹ ਮੌਕੇ ਤੇ ਵਿਜ਼ਿਟ ਕਰਕੇ ਚਲੇ ਗਏ, ਪਰ ਅੱਜ ਤੱਕ ਇਹਦੀ ਕੋਈ ਕਾਰਵਾਈ ਨਹੀਂ ਹੋਈ।
ਸਾਲ ਹੀ ਹੋ ਗਿਆ ਜੀ।
ਤੁਹਾਡੇ ਐਮਐਲਏ ਸਾਹਿਬ ਕੌਣ ਨੇ?
ਐਮਐਲਏ ਸਾਹਿਬ ਜਿਹੜੇ ਤਾਂ ਵੈਸਟ ਤੋਂ ਹੈ, ਜਿਹੜੇ ਵੈਸਟ, ਇਹ ਕਿਉਂਕਿ ਦੋ ਏਰੀਆ ਪੈਂਦੇ ਆ, ਜਿਹੜਾ ਦਰਿਆ ਤੋਂ ਇੱਧਰਲਾ ਏਰੀਆ ਉਹ ਐਮਐਲਏ ਵੈਸਟ ਦਾ ਪੈਂਦਾ, ਜੋਗੀ ਸਾਹਿਬ ਦਾ ਪੈਂਦਾ ਹੀ ਸਿੰਸ ਹੀ ਡਿਸੀਜ਼। ਜਿਹੜਾ ਦਰਿਆ ਤੋਂ ਉਧਰਲਾ ਪਾਸਾ ਸੰਗੋਵਾਲ ਦੀ ਦਾ ਪੈਂਦਾ। ਉਹਨਾਂ ਨੂੰ ਕੋਈ ਸ਼ਰਮ ਹਯਾ ਹੈ ਨਹੀਂ, ਉਹਨਾਂ ਨੇ ਅੱਜ ਤੱਕ ਕਦੀ ਇਲਾਕੇ ਦੀ ਕੋਈ ਖਬਰ ਨਹੀਂ ਪੁੱਛੀ ਵੀ ਕੀ ਆ, ਜੀਂਦੇ ਆ ਮਰਦੇ ਆ। ਵੋਟਾਂ ਲੈਣ ਹੁੰਦੀਆਂ ਫਿਰ ਭੱਜੇ ਜਾਂਦੇ ਆ।
ਐਮਐਲਏ ਸੰਗੋਵਾਲ ਨਾਲ ਕਦੀ ਉਹਨਾਂ ਦੇ ਦਫ਼ਤਰ ਜਾ ਕੇ ਮੀਟ
ਮੀਟਿੰਗ ਹੋਈ ਹੋਈ ਹੈ।
ਉਹਨਾਂ ਦੇ ਹੋਈ ਹੈ, ਉਹਨਾਂ ਦੇ ਨੋਟਿਸ ਵੀ ਲਿਆਂਦਾ ਗਿਆ ਕਿ ਸੜਕ ਦੇ ਹਾਲਾਤ ਦੇਖੋ ਕੀ ਹੈ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਹੈ। ਅਸੀਂ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ ਸੜਕ ਨੂੰ ਦਰੁਸਤ ਕਰਾਇਆ ਜਾਵੇ, ਪੱਕੀ ਬਣਾਇਆ ਜਾਵੇ ਔਰ ਜੋ ਦਿਨ ਦਿਹਾੜੇ ਅਤੇ ਗੋਬਰ ਦਾ ਅ, ਬੁਰਾ ਹਾਲ ਹੈ, ਪਾਣੀ ਸੁੱਟਦੇ ਆ, ਉਹਨੂੰ ਦਰੁਸਤ ਕਰਾਇਆ ਜਾਵੇ।
ਲਾਈਟਾਂ ਦਾ ਇੰਤਜ਼ਾਮ ਕੀਤਾ ਜਾਏ।
ਸਾਰੇ ਜਿਹੜੇ ਗੋਬਰ
ਦੀ ਲਾਈਟ ਵੀ ਇੱਥੇ ਕੋਈ ਨਹੀਂ ਹੈਗੀ।
ਲਾਈਟਾਂ ਤਾਂ ਬੰਦ
ਔਰ ਇੱਕ ਤਾਂ ਲਾਈਟ ਨਹੀਂ ਹੁੰਦੀ, ਇੱਕ ਪਾਣੀ ਖੜਾ ਹੈਗਾ, ਲੇਕਿਨ ਉਹਦੇ ਬਾਵਜੂਦ ਵੀ ਇੱਥੇ ਕੋਈ ਸੁਣਵਾਈ ਨਹੀਂ ਹੁੰਦੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਰੇਸ਼ ਮੋਹਨ, ਮੈਂ ਐਪਲ ਵਿਲਾ ਵੈਲਫੇਅਰ ਸੁਸਾਇਟੀ ਤੋਂ ਹਾਂ।
ਅੱਛਾ ਜੀ।
ਲੇਕਿਨ ਅਸੀਂ ਇੱਥੇ ਦਸ ਸਾਲਾਂ ਤੋਂ ਰਹਿ ਰਹੇ ਹਾਂ, ਲੇਕਿਨ ਇਹ ਸੜਕ ਤਾਂ ਅਗਰ ਸਰਕਾਰ ਵੱਲੋਂ ਬਣਾਈ ਵੀ ਜਾਂਦੀ, ਕਾਰਪੋਰੇਸ਼ਨ ਵੱਲੋਂ, ਲੇਕਿਨ ਉਹ ਕੁਝ ਦੇਰ ਬਾਅਦ ਜਦੋਂ ਇੱਕ ਬਾਰਿਸ਼ ਪੈਂਦੀ ਹੈ, ਉਹ ਦੁਬਾਰਾ ਫਿਰ ਖੱਡੇ ਪੈ ਜਾਂਦੇ ਹੈ। ਲੇਕਿਨ ਅਸੀਂ ਕਹਿ ਕਹਿ ਕੇ ਥੱਕ ਗਏ ਹਾਂ। ਸਾਡੇ ਸਰਵਾਈਕਲ ਹੋਵੇ ਆ, ਪਿੱਠ ਦਰਦ ਮੇਰੀ ਹੋਈ ਪਈ ਹੈ, ਇੱਥੇ ਗਿਰ ਗਿਆ ਮੈਂ, ਲੇਕਿਨ ਕੋਈ ਸੁਣਵਾਈ ਨਹੀਂ ਹੈਗੀ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ, ਇਹਦੀ ਦੁਰਦਸ਼ਾ ਹੀ ਖਰਾਬ ਹੈਗੀ, ਇਹਨੂੰ ਠੀਕ ਕੀਤੀ ਜਾਵੇ ਤੇ ਇੱਥੇ ਸੀਮੈਂਟ ਦੀ ਪੱਕੀ ਸੜਕ ਬਣਾਈ ਜਾਵੇ ਤੇ ਸੀਵਰੇਜ ਦਾ ਜਿਹੜਾ ਕੰਮ ਬਲੌਕ ਹੋਇਆ ਪਿਆ, ਉਹਨੂੰ ਖੋਲ੍ਹਿਆ ਜਾਵੇ।
ਐਪਲ ਹਾਈਟਸ 'ਚ ਤੁਸੀਂ ਅਹ, ਲੱਖਾਂ ਐਪਲ ਵਿਲਾ ਦੇ ਵਿੱਚ ਤੁਸੀਂ ਲੱਖਾਂ ਦੇ ਅਹ, ਪੈਸੇ ਲਾ ਕੇ ਜਿਹੜੀ ਜ਼ਮੀਨਾਂ ਲਿੱਤੀਆਂ, ਲੱਗਦਾ ਨਹੀਂ ਕਿ ਉਹ ਹੁਣ
ਐਪਲ ਵਿਲਾ ਵੈਲਫੇਅਰ ਸੁਸਾਇਟੀ 'ਚ। ਉਹ ਉੱਥੇ ਦੀਆਂ ਉੱਥੇ ਹੀ ਹੈਗੀਆਂ ਖੜੀਆਂ ਕਿ ਅੱਠ ਦਸ ਸਾਲ ਹੋ ਗਏ ਸਾਨੂੰ ਰਹਿੰਦੇ ਨਹੀਂ ਉੱਥੇ, ਉੱਥੇ ਦੇ ਉੱਥੇ ਹੀ ਸੇਲ ਕਰਦੇ ਆ, ਕੋਈ ਪੁੱਛਦਾ ਹੀ ਨਹੀਂ ਉੱਥੇ ਆ ਕੇ, ਪੈਸੇ ਖਰਾਬ ਹੋ ਗਏ
ਦੇ ਵਿੱਚ ਆ ਗਏ ਆ।
ਤੇ ਜਿਹੜੀ ਇਹ ਬਲੋਕੇਜ ਹੁੰਦੀ ਹੈ, ਕਾਹਦੇ ਨਾਲ ਹੁੰਦੀ ਹੈ?
ਡੈਰੀਆਂ ਦੇ ਗੋਬਰ
ਦੇ ਗੋਬਰ ਦੇ ਨਾਲ ਬਲੌਕ ਹੋਈ ਪਈ ਹੈ ਸੜਕ।
ਸ਼ਰੇਆਮ ਪਾਣੀ
ਬਾਹਰ ਸੁੱਟਿਆ ਗੋਬਰ
ਅੱਜ ਵੀ ਆ ਕੇ ਜਾ ਕੇ ਦੇਖੋ, ਚੱਲਦਾ ਪਿਆ ਪਾਣੀ।
ਉਹ ਜਿਹੜੀਆਂ ਜਿਹੜੀਆਂ ਇੰਜੈਕਸ਼ਨ ਵਗੈਰਾ ਲੱਗਦੇ ਆ ਨਾ ਗ- ਮੱਝਾਂ ਨੂੰ ਤੇ ਗਾਵਾਂ ਨੂੰ, ਉਹ ਇੰਜੈਕਸ਼ਨ ਪਲਾਸਟਿਕ ਦੀਆਂ ਸ਼ੀਸ਼ੀਆਂ ਹੈਗੀਆਂ। ਉਹ ਜਿਹੜੀਆਂ ਪਲਾਸਟਿਕ ਦੀਆਂ ਸ਼ੀਸ਼ੀਆਂ ਹੈ, ਜਿਹੜੀ ਲੇਬਰ ਹੈ, ਉਹ ਵਿੱਚ ਹੀ ਸੀਵਰੇਜ ਦੇ ਸੁੱਟੀ ਜਾਂਦੀ ਹੈ, ਜਿਹਦੇ ਕਰਕੇ ਉਹ ਸਾਰਾ ਸੀਵਰੇਜ ਬਲੌਕ ਹੋਇਆ ਪਿਆ। ਸਾਡੀ ਤਾਂ ਇਹੀ ਦਰਖਾਸਤ ਹੈਗੀ ਹੈ ਵੀ ਇਹਨੂੰ ਇਹਨੂੰ ਸ- ਆਹ ਬੱਸਾਂ ਸਕੂਲ ਦੀਆਂ ਆਉਂਦੀਆਂ, ਬੱਚੇ ਇੱਥੇ ਪੜ੍ਹਦੇ ਉੱਧਰ ਰਹਿੰਦੇ ਆ, ਲੇਕਿਨ ਕੋਈ ਵੀ ਇਸ ਤਰਫ ਧਿਆਨ ਨਹੀਂ ਦਿੰਦਾ।
ਅਸੀਂ ਦੁਖੀ ਹੋ ਕੇ ਅੱਜ ਇਹ ਟੈਂਪਰੇਰੀ ਧਰਨਾ ਲਗਾਇਆ।
ਤੁਸੀਂ
ਇੱਕ ਮਿੰਟ ਜੀ, ਇੱਕ ਮਿੰਟ।
ਕੀ ਨਾਮ ਆਪਣਾ?